ਇਹ ਸਾਹਨੇਵਾਲ ਮੰਡੀ ਵਿੱਚ ਖਰੀਦ ਏਜੰਸੀ ਐਫ ਸੀ ਆਈ ਵੱਲੋਂ ਖਰੀਦ ਦੀ ਸ਼ੁਰੂਆਤ ਕੀਤੀ ਗਈ ਹੈ ਬਾਈ ਸੌ ਪਝੱਤਰ ਰੁਪਏ ਦੇ ਨਾਲ ਜੀ। ਮਾਰਕੀਟ ਕਮੇਟੀ ਸਾਹਨੇਵਾਲ ਵੱਲੋਂ ਪੁਖਤਾ ਪ੍ਰਬੰਧ, ਯੂਰੀਨਲ ਟਾਇਲਟ ਬਲਾਕ, ਸਾਫ਼ ਸਫਾਈ, ਲਾਈਟਾਂ ਦੇ ਸਾਰੇ ਮੁਕੰਮਲ ਕਰ ਲਏ ਗਏ ਨੇ ਤੇ ਵਧੀਆ ਉਮੀਦ ਹੈ ਜੀ ਸਾਰਾ ਸਭ ਠੀਕ ਚੱਲੇਗਾ ਜੀ।
ਸਰ, ਕਿਸ ਤਰ੍ਹਾਂ ਦੀ ਜਿਹੜੀ ਨਮੀ ਦੀ ਮਾਤਰਾ ਕੀ, ਉਹਦੇ ਲਈ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਲਈ ਇਹੀ ਅਸੀਂ ਕਿਸਾਨ ਵੀਰ ਨੂੰ ਮੈਸੇਜ ਕਰਨਾ ਚਾਹਾਂਗੇ ਵੀ ਜਿਹੜੀ ਆਪਣੀ ਫਸਲ ਹੈ ਮੰਡੀ 'ਚ ਸੁਕਾ ਕੇ ਹੀ ਲੈ ਕੇ ਆਉਣ ਜੀ, ਸਾਫ਼ ਸਫਾਈ ਕਰਵਾ ਕੇ ਲਿਆਉਣ, ਆਪਣਾ ਟਾਈਮ ਨਾਲ ਫ੍ਰੀ ਹੋਣਗੇ ਜੀ।
ਹੂੰ ਪੇਮੈਂਟ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਪੇਮੈਂਟ ਆਊਗੀ, ਕਿ- ਕਿੰਨੀ ਦੇਰ ਬਾਅਦ ਹੋਊਗੀ?
ਪੇਮੈਂਟ ਜਿਹੜੀ ਇਹਨਾਂ ਦੀ ਹੈ ਸਟੇਟ ਪ੍ਰੋਕਿਉਰਮੈਂਟ ਏਜੰਸੀ ਵੱਲੋਂ ਟਾਈਮ ਨਾਲ ਕੀਤੀ ਜਾਏਗੀ ਜੀ।
ਹੂੰ
ਚੌਵੀ ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋਏਗੀ ਇਹਦੀ। ਸਾਰਾ ਕੰਮਕਾਜ ਵਧੀਆ ਠੀਕ ਚੱਲੇਗਾ ਜੀ।
ਜਿਸ ਤਰ੍ਹਾਂ ਦੇਖ ਰਹੇ ਹਾਂ, ਕਈ ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ, ਤੇ ਹੁਣ ਇਹਨਾਂ ਦੀ ਫਸਲ ਐਟ ਏ ਟਾਈਮ ਚੱਕੀ ਜਾਏਗੀ ਜਾਂ ਹੋਰ ਵੇਟ ਕਰਨੀ ਪਊ?
ਬਿਲਕੁਲ ਜੀ, ਅੱਜ ਹੀ ਆਪਣੇ ਜਿਹੜੀ ਇਹਨਾਂ ਦੀ ਜਿੰਸ ਵਿਕੀ ਹੈ ਜੀ, ਅੱਜ ਹੀ ਇਹਨਾਂ ਦੀ ਲਿਫਟਿੰਗ ਹੋ ਜਾਏਗੀ ਸਟਾਰਟ ਜੀ।
ਕਣਕ ਦਾ ਜਿਹੜੀ ਸ਼ੁਰੂਆਤ ਮੈਡਮ ਮਨਦੀਪ ਸੰਧੂ ਜੀ ਨੇ ਕਰਾਈ ਆ, ਤਹਿਸੀਲਦਾਰ ਸਾਹਿਬ ਨੇ, ਬਾਈ ਸੌ ਪਝੱਤਰ ਰੁਪਏ ਰੇਟ ਆ। ਸਾਰਿਆਂ ਨੂੰ ਕਹਿ ਕੇ ਗਏ ਨੇ ਵੀ ਜਿਹੜੀ ਖਰੀਦ ਆ ਉਹ ਵਧੀਆ ਤਰੀਕੇ ਨਾਲ ਕੀਤੀ ਜਾਊਗੀ, ਪਰ ਪ੍ਰੋਬਲਮ ਥੋੜ੍ਹੀ ਜਿਹੀ ਅਜੇ ਇਹ ਹੈ, ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਅਜੇ ਕਰਨ ਨਰਮਾ ਦੋ ਚਾਰ ਦਿਨ ਨਾ ਵੱਢਣ, ਸੁੱਕੀ ਹੀ ਲੈ ਕੇ ਆਉਣ, ਗਿੱਲੀ ਕਣਕ ਮੰਡੀਆਂ 'ਚੋਂ ਨਾ ਖਰੀਦਣੀ ਨਹੀਂ। ਅਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਐਫ ਸੀ ਦੀ ਇਕੱਲੀ ਖਰੀਦਦੀ ਹੈ, ਐਫ ਸੀ ਵਾਲੇ ਕੋਲ ਪਤਾ ਲੱਗਿਆ ਵੀ ਬਾਰਦਾਨਾ ਹੈ ਨਹੀਂ।
ਖੜ ਜਾ, ਬਾਰਦਾਨਾ ਵੀ ਕਹਿ ਦੇ। ਆ ਜਾ, ਆ ਜਾ।
ਐਫ ਸੀ ਵਾਲੇ ਜੇ ਉਹ ਖਰੀਦ ਕਰਦੇ ਵੀ ਨੇ, ਇੱਕ ਬਾਰਦਾਨੇ ਦਾ, ਇੱਕ ਈ ਪੀ ਐਫ ਦਾ ਸਾਡਾ ਤੀਹ ਪਰਸੈਂਟ ਦਾ ਮਸਲਾ ਉਹ ਅਜੇ ਵਿੱਚ ਹੀ ਹੈ। ਡੀ ਸੀ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਇਹ ਮਸਲਾ ਤੀਹ ਪਰਸੈਂਟ ਜਿਹੜਾ ਸਾਡੀ ਲੇਬਰ ਚੋਂ ਕੱਟ ਹੁੰਦਾ ਈ ਪੀ ਐਫ ਦੇ ਨਾਂ 'ਤੇ, ਉਹ ਨਹੀਂ ਕੱਟਿਆ ਜਾਊਗਾ। ਪਰ ਅੱਜ ਉਹ ਸਾਡੀ ਗੱਲ ਕਲੀਅਰ ਹੋ ਗਈ ਆ ਵੀ ਉਹ ਪਤਾ ਲੱਗਿਆ, ਡੀ ਐਮ ਸਾਹਿਬ ਨਾਲ ਵੀ ਗੱਲ ਹੋਈ ਆ ਵੀ ਤੀਹ ਪਰਸੈਂਟ ਕੱਟਿਆ ਜਾਊਗਾ। ਅਗਰ ਜੇ ਐਫ ਸੀ ਆਈ ਨੇ ਤੀਹ ਪਰਸੈਂਟ ਕੱਟਣਾ ਤਾਂ ਆੜ੍ਹਤੀ ਐਸੋਸੀਏਸ਼ਨ ਹੋ ਸਕਦਾ ਅੱਜ ਰੇਟ ਤੋਂ ਸ਼ੁਰੂ ਹੋ ਗਿਆ, ਇਸ ਤੋਂ ਬਾਅਦ ਹੋ ਸਕਦਾ ਐਫ ਸੀ ਆਈ ਨੂੰ ਮਾਲ ਨਾ ਦਿੱਤਾ ਜਾਵੇ। ਅਤੇ ਸਾਰੇ ਬਾਕੀ ਜ਼ਿਮੀਂਦਾਰਾਂ ਨੂੰ ਇਹੀ ਆ, ਸਾਰਿਆਂ ਨੂੰ ਵਧਾਈਆਂ। ਵਧੀਆ ਐਤਕੀ ਮੌਸਮ ਵਧੀਆ, ਝਾੜ ਵਧੀਆ, ਸਾਰੇ ਜਿਹੜਾ ਸੁੱਕਾ ਮਾਲ ਦੋ ਚਾਰ ਦਿਨ ਰੁੱਕ ਕੇ ਹੀ ਲਿਆਉਣ, ਅਤੇ ਇਸ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you.
ਜੇ ਐਫ ਸੀ ਆਈ ਨੂੰ ਮਾਲ ਤੁਸੀਂ ਨਹੀਂ ਅੱਗੇ ਦਿੰਦੇ ਤਾਂ ਹੋਰ ਵੀ ਕੋਈ ਏਜੰਸੀਆਂ ਜਿਹੜੀਆਂ ਖਰੀਦ?
ਸਟੇਟ ਏਜੰਸੀਆਂ ਨਾਲ ਸਾਹਨੇਵਾਲ ਦੇ ਵਿੱਚ ਤਿੰਨ ਪਨਗਰੇਨ, ਪਨਸਪ ਅਤੇ ਮਾਰਕਫੈਡ ਆ ਗਈਆਂ ਨੇ, ਅਤੇ ਅਸੀਂ ਤਾਂ ਸਰਕਾਰ ਨੂੰ ਇਹੀ ਹਦਾਇਤ ਕਰਾਂਗੇ ਵੀ ਐਫ ਸੀ ਆਈ ਨੂੰ ਇਕੱਲੀ ਨੂੰ ਛੱਡ ਕੇ ਤਿੰਨਾਂ ਏਜੰਸੀਆਂ ਨੂੰ ਸਾਹਨੇਵਾਲ ਮੰਡੀ ਅਲਾਟ ਕੀਤੀ ਜਾਵੇ, ਤਾਂ ਕਿ ਜਿਹੜੀ ਐਫ ਸੀ ਆਈ ਕੋਲ ਬਾਰਦਾਨੇ ਦੀ ਜਾਂ ਕੋਈ ਹੋਰ ਪ੍ਰੋਬਲਮਾਂ ਨੇ ਉਹ ਨਾ ਆਉਣ। ਇਸ ਕਰਕੇ ਸਾਰੀਆਂ ਸਟੇਟ ਏਜੰਸੀਆਂ ਨੇ ਸਾਰੀਆਂ ਕੀਤੀਆਂ ਧਿਆਨ ਰੱਖਿਆ ਜਾਵੇ।
ਆੜ੍ਹਤੀਆਂ ਵੱਲੋਂ ਤਾਂ ਸਾਰੇ ਪ੍ਰਬੰਧ ਨੇ, ਮਾਰਕੀਟ ਕਮੇਟੀ ਵੱਲੋਂ ਵੀ ਸਾਰੇ ਪ੍ਰਬੰਧ ਨੇ, ਪਰ ਐਫ ਸੀ ਆਈ ਵੱਲੋਂ ਨਹੀਂ ਕੋਈ ਪ੍ਰਬੰਧ ਹੈਗਾ। ਮੈਨੂੰ ਪਤਾ ਲੱਗਿਆ ਵੀ ਅੱਜ ਬਾਰਦਾਨਾ ਵੀ ਹੈ ਨਹੀਂ ਇਹਨਾਂ ਕੋਲੇ। ਰੇਟ ਤਾਂ ਲਾਇਆ ਦੋ ਚਾਰ ਢੇਰੀਆਂ ਦਾ, ਬਾਰਦਾਨਾ ਨਾ ਹੋਣ ਕਰਕੇ ਸਾਰੇ ਮਾਯੂਸ ਜਿਹੇ ਨੇ ਆੜ੍ਹਤੀਏ ਵੀ, ਜ਼ਿਮੀਂਦਾਰ ਵੀ। ਜਿਨ੍ਹਾਂ ਦਾ ਰੇਟ ਲੱਗ ਗਿਆ ਉਹਨਾਂ ਨੇ ਰੌਲਾ ਪਾਉਣਾ ਵੀ ਸਾਡੀ ਰੇਟ ਲੱਗਿਆ ਹੋਇਆ, ਮੇਰਾ ਮਾਲ ਭਰੋ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪਹਿਲਾਂ ਬਾਰਦਾਨਾ ਆਉਣਾ ਚਾਹੀਦਾ ਮੰਡੀਆਂ 'ਚ, ਜਿੰਨਾ ਜਿੰਨਾ ਇਹਨਾਂ ਨੇ ਮਾਲ ਖਰੀਦਣਾ। ਜੇ ਐਫ ਸੀ ਆਈ ਖਰੀਦੀ ਐਫ ਸੀ ਆਈ ਕਰੇ, ਮਾਰਕਫੈਡ ਖਰੀਦੀ ਮਾਰਕਫੈਡ ਬਾਰਦਾਨਾ ਦੇਵੇ, ਜਾਂ ਪਨ ਗ੍ਰੇਨ ਜਿਹੜੇ ਵੀ ਏਜੰਸੀ ਖਰੀਦਦੀ ਆ, ਪਹਿਲਾਂ ਮੰਡੀ 'ਚ ਬਾ- ਬਾਰਦਾਨੇ ਦਾ ਅਰੇਂਜਮੈਂਟ ਕਰਿਆ ਜਾਵੇ ਜੀ।
ਅੱਜ ਪ੍ਰਸ਼ਾਸਨ ਨਾਲ ਵੀ ਮੀਟਿੰਗ ਹੋਈ ਆ ਤੁਹਾਡੀ ਜੀ, ਉਹਦੇ ਬਾਰੇ?
ਹਾਂਜੀ, ਪ੍ਰਸ਼ਾਸਨ ਨਾਲ ਤਾਂ ਜੀ ਚਲੋ ਠੀਕ ਆ, ਰੇਟ ਲੱਗ ਗਏ, ਪਰ ਪੂਰਾ ਖੁਸ਼ ਨਹੀਂ ਜੀ ਕੋਈ ਵੀ ਆੜ੍ਹਤੀਆ ਜਾਂ ਕੁਛ ਵੀ ਹੋਰ। ਉਹਨਾਂ ਨੇ ਤੀਹ ਪਰਸੈਂਟ ਕਹਿੰਦਾ ਈ ਪੀ ਐਫ ਕੱਟਣਾ ਹੀ ਕੱਟਣਾ ਸੀ ਐਫ ਸੀ ਆਈ ਵਾਲੇ। ਫਿਰ ਜੇ ਹੁਣ ਤੇ ਕੱਟੀ ਜਾਂਦੇ ਆ ਜੀ, ਫਿਰ ਕ- ਹਰੇਕ ਨੂੰ ਆਪਦਾ ਆਪਦਾ ਹੁੰਦਾ।
ਮੈਂ ਮੰਡੀ ਗਿਆ ਬਾਅਦ ਚ ਕਰਦਾ ਰੇਟ
ਅਸੀਂ ਸੱਤ ਤੋਂ ਤਾਂ ਲੇਬਰ ਲੈ ਜਾਂਦੇ ਆ ਅ, ਜ਼ਿਮੀਂਦਾਰ ਲੇਬਰ ਵਾਲੇ, ਤੇ ਅਸੀਂ ਫਿਰ ਕੀ ਕਰਾਂਗੇ?
ਲੇਬਰ ਵਾਲੇ
ਅਸੀਂ ਤਾਂ ਆਪਦੇ ਕੋਲੋਂ ਹਰੇਕ ਸਾਲ ਪਾਉਂਦੇ ਹਾਂ, ਦੋ ਹਜ਼ਾਰ ਪੰਦਰਾਂ ਤੋਂ ਕਟਾਈ ਜਾਂਦੇ ਹਾਂ, ਕਟਾਈ ਜਾਂਦੇ ਹਾਂ। ਮੇਰਾ ਇੱਕ ਚਾਰ ਪੰਜ ਲੱਖ ਰੁਪਈਆ ਬਣਿਆ ਹੋਊਗਾ ਐਫ ਸੀ ਆਈ ਵੱਲ।
ਤੇ ਕਿੰਨੇ ਜਿਹੜੇ ਹੈਗੇ ਇੱਥੇ ਆੜ੍ਹਤੀਏ ਤੇ ਕਿੰਨਾ ਕੁ
ਕੀ ਆੜ੍ਹਤੀ?
ਆੜ੍ਹਤੀ ਤੀਹ ਆੜ੍ਹਤੀ ਹੈ ਜੀ, ਸਾਰਿਆਂ ਦਾ ਹੀ ਜਿੰਨਾ ਵੀ ਐਫ ਸੀ ਆਈ ਨੂੰ ਹੁੰਦੇ ਆ, ਸਾਰਿਆਂ ਦਾ ਕੱਟ ਹੁੰਦਾ ਜੀ।
ਪੈਸਾ ਸਾਰਾ ਕੀ ਫਸਲ ਦਾ?
ਝਾੜ ਤਾਂ ਜੀ ਵਧੀਆ ਰਹੂਗਾ, ਜੇ ਮੌਸਮ ਠੀਕ ਰਿਹਾ ਤਾਂ ਝਾੜ ਵੀਹ ਪਲੱਸ ਰਹੂਗਾ ਇਸ ਵਾਰ।
ਹੂੰ ਹੂੰ ਤੇ ਤੁਸੀਂ ਵੀ ਆਪਣੀ ਜਿਹੜੀ ਢੇਰੀ ਲੈ ਕੇ ਆਏ ਹੋ ਤੇ ਅੱਜ ਖਰੀਦ ਸ਼ੁਰੂ ਹੋਈ ਆ ਜੀ?
ਹਾਂਜੀ ਹਾਂ, ਖਰੀਦ ਤਾਂ ਸ਼ੁਰੂ ਹੋ ਗਈ ਜੀ, ਹਜੇ ਪ੍ਰਬੰਧ ਕੋਈ ਨਹੀਂ ਹੈਗਾ, ਨਾ ਤਾਂ ਹਜੇ ਬਾਰਦਾਨਾ ਆਇਆ, ਨਾ ਆਉਣ ਦੀ ਕੋਈ ਸੰਭਾਵਨਾ ਅੱਜ।
ਹਾਂ ਹਾਂ ਹੂੰ ਕੀ ਕਾਰਨ ਸਮਝਦੇ ਦਾ, ਕੀ ਕਾਰਨ ਆ?
ਹਾਂਜੀ, ਇਹ ਪਤਾ ਕੀ ਹੈ ਜੀ, ਸਰਕਾਰ ਤਾਂ ਪਹਿਲੀ ਤਰੀਕ ਤੋਂ ਲਾਗੂ ਕਰਦੀ ਹੈ ਖਰੀਦ, ਸਰਕਾਰੀ ਸ਼ੁਰੂ ਹੋ ਗਈ, ਪਰ ਮੰਡੀਆਂ 'ਚ ਕਿਸੇ ਬਾਰਦਾਨਾ ਕਿਸੇ ਮੰਡੀ 'ਚ ਦਿਖਾਈ ਨਹੀਂ ਦਿੱਤਾ ਅਜੇ ਤੱਕ।
ਹਾਂ ਹੂੰ
ਹਾਂਜੀ,
ਇੱਕ ਪਾਸੇ ਗੱਲ ਕੀਤੀ ਜਾ ਰਹੀ ਕਿ ਪੁਖਤਾ ਪ੍ਰਬੰਧ ਕੀਤੇ ਗਏ ਹੈ।
ਪ੍ਰਬੰਧ ਕਾਗਜ਼ਾਂ 'ਚ ਹੀ ਹੁੰਦੇ ਆ ਜੀ, ਮੌਕੇ 'ਤੇ ਤਾਂ ਫੀਲਡ 'ਚ ਤਾਂ ਹੈ ਨਹੀਂ, ਗਰਾਊਂਡ ਲੈਵਲ 'ਤੇ ਤਾਂ ਕੋਈ ਪ੍ਰਬੰਧ ਨਹੀਂ ਅਜੇ ਤੱਕ, ਕਿਤੇ ਬਾਰਦਾਨਾ ਹੈ ਨਹੀਂ ਕਿਤੇ ਬੋਰੀ ਚਾਰ ਕਿਸੇ ਵੀ ਏਜੰਸੀ ਦਾ ਹੈ ਨਹੀਂ। ਅਜੇ ਚਾਰ ਦਿਨ ਹੋ ਗਏ ਜੀ ਮ- ਮੰਡੀ 'ਚ ਬੈਠੇ ਹਾਂ।
ਨਹੀਂ, ਇਹ ਕੇਂਦਰ ਦੀ ਏਜੰਸੀ ਹੈ? ਇਹ ਕੇਂਦਰ ਦੀ, ਇਹ ਇਹਦੇ ਚ ਫਰਕ ਹੈ ਤੀਹ ਚਾਲੀ ਰੁਪਏ ਦਾ, ਕੀ ਫਰਕ?
ਹਾਂਜੀ, ਇਹ ਸੈਂਟਰ ਦੀ ਆ, ਸੈਂਟਰ ਸਰਕਾਰ ਦੇ। ਹਾਂਜੀ, ਫਰਕ ਆ, ਉਹ ਈ ਪੀ ਐਫ ਕੱਟਦੇ ਨੇ ਆੜ੍ਹਤੀਏ, ਤਾਂ ਹੀ ਰੌਲਾ ਪਾਉਂਦੇ ਨੇ।
ਈ ਪੀ ਐਫ ਕੱਟ
ਹਾਂਜੀ, ਪਿੱਛੇ ਵੀ ਕਰੋੜਾਂ ਰੁਪਈਆ ਖੜਾ ਅਜੇ, ਜਿਹੜਾ ਪਹਿਲਾਂ ਇੰਨੇ ਸਾਲਾਂ ਦਾ ਦਿੱਤਾ ਨਹੀਂ ਹੋਇਆ।
ਕੱਟ।
ਉਹਦੇ ਕਰਕੇ ਸਾਰੇ ਆੜ੍ਹਤੀਏ ਕਹਿੰਦੇ ਆ ਵੀ ਨਹੀਂ, ਫਸਲ ਅਸੀਂ ਐਫ ਸੀ ਆਈ ਨੂੰ ਨਹੀਂ ਚੁਕਾਉਣੀ, ਸਟੇਟ ਏਜੰਸੀ ਨੂੰ ਚੁਕਾਉਣੀ ਚਾਹੁੰਦੇ ਹਾਂ।
ਤੁਸੀਂ ਤੁਸੀਂ ਸਟੇਟ, ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਕਰ।
ਕਿੰਨੇ ਦਿਨ ਹੋ ਗਏ ਤੁਹਾਨੂੰ ਫਸਲ ਲੈ ਕੇ ਆਏ ਨੂੰ ਇੱਥੇ?
ਸਾਨੂੰ ਪੰਜ ਦਿਨ ਹੋ ਗਏ ਜੀ ਇੱਥੇ ਬੈਠੇ ਨੂੰ,
ਤੇ ਅੱਜ ਇਹ ਖਰੀਦ ਸ਼ੁਰੂ ਹੋਈ ਆ ਪਰ ਚੱਕੀ ਨਹੀਂ ਜਾਈ,
ਅਜੇ ਲੱਗਦਾ ਨਹੀਂ ਜੀ ਕੋਈ ਬਾਰਦਾਨਾ, ਕੋਈ ਹਿਸਾਬ ਨਾਲ ਅਜੇ ਤੱਕ ਤਾਂ ਆਇਆ ਹੀ ਨਹੀਂ, ਜਿਹੜਾ ਸ਼ਾਮ ਹੋ ਗਈ।
ਜਿਹੜਾ ਮੌਸਮ ਬਦਲਦਾ ਕਰਵਟ ਹੈ ਇਹਦੇ ਨਾਲ।
ਮੌਸਮ ਤੱਕ ਜਗ੍ਹਾ ਜਗ੍ਹਾ ਬਦਲਦਾ ਜੀ, ਜ਼ਿਮੀਂਦਾਰ ਨੂੰ ਤਾਂ ਫਿਕਰ ਆ ਮੇਰੀ ਟਾਈਮ ਨਾਲ ਫਸਲ ਵੱਢੀ ਜਾਵੇ, ਟਾਈਮ ਨਾਲ ਤੁਲ ਜਾਵੇ।
ਤੇ ਫਸਲ ਵੱਢ ਕੇ ਵੀ ਰਿਸਕ ਆ ਕੋਈ ਨਹੀਂ।
ਰਿਸਕ ਹੀ ਆ ਜੀ, ਜਿੰਨਾ ਚਿਰ ਤੁਲਦੀ ਨਹੀਂ ਜ਼ਿਮੀਂਦਾਰ ਨੂੰ ਤਾਂ ਉਨਾ ਚਿਰ ਰਿਸਕ ਹੀ ਆ ਜਿੰਨਾ ਚਿਰ ਫਸਲ ਉਹਦੀ ਤੁਲਦੀ।